Waheguru ji. Satnam ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਹਿਬ ਗੁਣੀ ਗਹੀਰਾ ਕਰ ਲਸਕਰ ਸਭ ਤੇਰਾ। ਰਖਵਾਲੇ ਗੁਰੂ ਗੋਪਾਲਾ ਸਭ ਜੀ ਭਏ ਦਇਆਲਾ। ਪਾਰ ਬ੍ਰਹਮ ਨਿਵਾਹੀ ਪੂਰੀ ਕਾਈ ਬਾਤ ਨ ਰਹੀ ਔਰੀ। ਗੁਰ ਚਰਨ ਲਾਇ ਨਿਸਤਾਰੇ ਹਰਿ ਗੁਰ ਨਾਮ ਸਮਾਰੇ। ਸੋ ਕਉ ਟਲ ਗੁਰ ਸੇਵੀਐ ਅਨਿ ਸਹਿ ਸੁਭਾਈ। ਦਰਸ਼ਨ ਬਰਸੇ ਗੁਰੂ ਕੈ ਜਨਮ ਮਰਨ ਦੁਖ ਜਾਈ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ ਹਰ ਸੰਗ ਸਹਾਈ ਬਾਇਆ। ਗੁਰ ਪੂਰੈ ਚਰਨੀ ਲਾਇਆ ਹਰ ਸੰਗ ਸਹਾਈ ਬਾਇਆ। ਜਹ ਜਾਈਐ ਤਉ ਸੁਹੇਲੇ ਕਰ ਕਿਰਪਾ ਪ੍ਰਭ ਮੇਲੇ। ਹਰਿ ਗੁਣ ਗਾਵੋ ਸਦਾ ਸੁਭਾਈ। ਮਨ ਚਿੰਦੇ ਸਗਲੇ ਫਲ ਪਾਵੋ ਜੀ ਕੈ ਸੰਗ ਸਹਾਈ। ਰਹਾਉ। ਰੈਨ ਬਰਾਨੋ ਦਾ ਰਾਮ ਸੰਤ ਜਨਾ ਰੇ ਨਾਰਾ। ਪਤਿਤ ਪੁਨੀਤ ਕਰ ਲੀਨੇ ਕਰ ਕਿਰਪਾ ਹਰਿ ਜਸ ਦੀਨੇ। ਪਾਰ ਬ੍ਰਹਮ ਕਰੇ ਪ੍ਰਤਿਪਾਲਾ ਸਦ ਜੀ ਸੰਗ ਰਖਵਾਲਾ। ਹਰ ਦਿਨ ਰੈਨ ਕੀਰਤਨ ਗਾਈਐ ਬਹੁੜ ਨ ਜੂਨੀ ਬਾਈਐ। ਜਿਸ ਦੇਵੈ ਪੁਰਖ ਵਿਧਾਤਾ ਹਰ ਰਤ ਨਹੀਂ ਜਾਤਾ। ਜਮ ਕੰਕਰ ਨੇੜ ਨ ਆਇਆ ਸੁਖ ਨਾਨਕ ਸਰਣੀ ਬਾਇਆ। ਜਮ ਕੰਕਰ ਨੇੜ ਨ ਆਇਆ ਸੁਖ ਨਾਨਕ ਸਰਣੀ ਬਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।